ਦੇਵਨ ਹਾਰਾ ਬਿਸਰਿਓ ਠਾਕੁਰ ਖਿਨ ਮੈਂ ਹੋਤ ਪਰਾਏ।
ਪਰਾਏ।
ਜਿਸ ਨੂੰ ਤੂੰ ਮੇਰਾ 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 ਕਹਿੰਦਾ ਰਿਹਾ, ਉਹ ਸਾਰਾ ਕੁਝ ਖਿਨ ਵਿੱਚ ਹੀ ਪਰਾਇਆ ਹੋ ਜਾਂਦਾ ਹੋ ਜਾਂਦਾ ਕਿ ਨਹੀਂ? ਖਿਨ 'ਚ ਹੀ ਪਰਾਇਆ ਹੋ ਜਾਂਦਾ ਸਾਰਾ ਕੁਝ। ਪਰ ਤੈਨੂੰ ਦੇਣ ਵਾਲਾ ਮਾਲਕ ਭੁੱਲਿਆ ਰਿਹਾ। ਜਿਵੇਂ ਬਚਨ ਆਉਂਦਾ ਬਾਣੀ ਵਿੱਚ, ਦਾਤ ਪਿਆਰੀ ਵਿਸਰਿਆ ਦਾਤਾਰਾ।
ਵਿਸਰਿਆ ਦਾਤਾਰਾ।
ਕਹਿੰਦੇ ਦਾਤ ਤੈਨੂੰ ਪਿਆਰੀ ਹੋ ਗਈ, ਦਾਤਾ ਤੈਨੂੰ ਭੁੱਲ ਗਿਆ। ਆਹ ਗੜਬੜ ਹੋ ਗਈ, ਇਹ ਗੜਬੜ ਹੋ ਗਈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ।
ਤਬ ਰੋਵਣ ਲਗਤ ਹੈ।
ਕਹਿੰਦੇ ਜਦੋਂ ਕੁਝ ਮਿਲ ਜਾਵੇ ਸ਼ੁਕਰਾਨਾ ਨਹੀਂ ਕਰਦਾ, ਹੰਕਾਰ ਕਰਦਾ ਤੇ ਜੁੰਡਲੀ ਦੇ ਯਾਰਾਂ ਨਾਲ ਪਾਰਟੀਆਂ ਕਰਦਾ। ਰੱਬ ਨੇ ਕੋਈ ਖੁਸ਼ੀ ਬਖਸ਼ੀ, ਇਹ ਸ਼ਰਾਬਾਂ ਪੀ ਕੇ ਉਲਟੀਆਂ ਕਰਦਾ, ਨਾਲੇ ਦੂਜਿਆਂ ਨੂੰ ਪਿਆ ਪਿਆਉਂਦਾ। ਇੱਦਾਂ ਹੀ ਹੁੰਦਾ ਨਾ, ਦੇਖੋ ਕਿੱਡਾ ਹੰਕਾਰ ਗਿਆ, ਦੇਖ ਲਾ। ਕਹਿੰਦੇ party ਹੋ ਗਈ, ਉਹ party ਅੱਜ ਕਿੱਥੇ ਰੱਬ ਯਾਦ ਹੈ, party ਅੱਜ ਤਾਂ ਜੁੰਡਲੀ ਦੇ ਯਾਰ ਆਉਣਗੇ ਅੱਜ। ਇੱਦਾਂ ਹੀ ਚੱਲਦਾ ਨਾ, ਦੇਖੋ ਕਿੱਡਾ ਵਿਗੜਿਆ ਹੋਇਆ ਮਨੁੱਖ ਹੈ, ਦੇਖ ਲਾ ਹਨਾ। ਇੱਦਾਂ ਹੀ ਲਿਖਿਆ ਬਾਣੀ 'ਚ ਸਾਰੀਆਂ ਗੱਲਾਂ। ਹੰਕਾਰ ਚੜ੍ਹ ਜਾਂਦਾ ਜਦੋਂ ਕੁਛ ਮਿਲ ਜੇ। ਜਬ ਕਛ ਪਾਵੈ ਤਬ।
ਗਰਬ ਕਰਤ ਹੈ।
ਇੱਕ ਪਿੰਡ ਸਾਡੇ ਦੀਵਾਨ ਨਾਂ ਕਾਹਨੂੰ ਲੈਣਾ, ਇੱਕ ਥਾਂ ਮੈਂ ਨਾਂ ਵੀ ਲੈਤਾ ਸੀ ਪਿੰਡ ਦਾ। ਮੈਨੂੰ ਪਿੰਡ ਵਾਲੇ ਕਹਿੰਦੇ ਜੀ ਪਿੰਡ ਦਾ ਸਾਡੇ ਦਾ ਨਾਂ ਨਾ ਲਿਆ ਕਰੋ, ਕਿਉਂਕਿ ਤਾਂ ਕੋਈ ਹੁੰਦੇ ਆ ਕੁਝ ਇੱਦਾਂ ਵੀ ਪਿੰਡ ਦੀ ਸਾਰੀ। ਮੈਂ ਕਿਹਾ ਵੀ ਤੁਹਾਡਾ ਲਾਂਭਾ ਜਾਇਜ਼ ਆ, ਮੈਂ ਨਾਂ ਨਹੀਂ ਲੈਂਦਾ। ਇਹ ਤੋਂ ਬਾਅਦ ਉੱਥੇ ਦੀਵਾਨ ਦੀਵਾਨ ਲੱਗੇ ਉਹ ਭਾਈ ਗੰਦ ਪਾਉਣ ਪੂਰਾ, ਤੇ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਬੇਨਤੀ ਕਰਦੇ ਵੀ ਤੁਹਾਡਾ ਵੀ ਦੀਵਾਨ ਵੀ ਇਹ ਇਹ ਆਵਾਜ਼ਾਂ ਆਉਂਦੀਆਂ। ਗਿਆ ਸਿੰਘ ਉਹਨਾਂ ਦੇ ਘਰੇ, ਤੇ ਉਹ ਕਹਿੰਦੇ ਲੈ ਬੰਦ ਕਿਵੇਂ ਕਰਦੇ? ਕਹਿੰਦੇ ਕੀ ਗੱਲ ਹੋ, ਸਾਡੇ ਤਾਂ ਕਹਿੰਦੇ ਬਾਰਾਂ ਸਾਲ ਮਗਰੋਂ ਮਸਾਂ ਮੁੰਡਾ ਹੋਇਆ। ਬੋਲੋ ਸਤਨਾਮ। ਦੱਸੋ ਹੁਣ ਉਹ ਕੀ ਕਰੂ ਤੁਹਾਨੂੰ ਅੱਗੇ ਮੈਂ ਕਾਹਨੂੰ ਕਹਿਣਾ। ਦੇ ਕਹਿੰਦੇ ਇਹ ਵਰਤੀ ਗੱਲ ਹੈ ਜੀ। ਹਾਂਜੀ, ਕਹਿੰਦੇ ਸਾਡੇ ਤਾਂ ਬਾਰਾਂ ਸਾਲ ਮਗਰੋਂ ਮਸਾਂ ਮੁੰਡਾ ਹੋਇਆ ਸੀ, ਅੱਜ ਅਸੀਂ ਅੱਜ ਡੀਜੇ, ਅੱਜ ਕਿਹਨੂੰ ਯਾਦ ਆ ਸਾਡੇ ਰੱਬ ਲੈ ਡੀਜੇ ਲਾਉਣੇ ਸਾਡੇ ਅੱਜ, ਲੈ ਬੰਦ ਕਰ ਦਿਓ ਕਹਿੰਦੇ ਸਪੀਕਰ। ਹੰਕਾਰ ਚ ਕਹਿੰਦੇ ਜਵਾਬ ਦਿੱਤਾ ਜੀ, ਕਹਿੰਦੇ ਲੋ ਸਾਡਾ ਇਹ ਹਾਲ ਹੈ। ਸੋ ਇਹੀ ਗੱਲ ਲਿਖੀ ਹੈ ਬਾਣੀ 'ਚ ਵੀ ਹੰਕਾਰ ਦਾ ਇਹ ਜਦੋਂ ਕੁਛ ਮਿਲੇ ਸ਼ੁਕਰਾਨਾ ਨਹੀਂ ਕਰਦਾ ਵੀ ਸ਼ੁਕਰ ਹੈ ਮਾਲਕ, ਸ਼ੁਕਰ ਹੈ, ਸ਼ੁਕਰ ਹੈ। ਫੇਰ ਤਾਂ ਕਹਿਣੀ ਕੀ ਹੈ ਜੀ ਇਦਾਂ ਕਰੇ ਤਾਂ। ਹਾਂਜੀ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਜੇ ਕੋਈ ਨੁਕਸਾਨ ਹੋ ਜੇ ਫਿਰ ਰੋਣ ਰੋਂਦਾ, ਰੋ ਕੇ ਰੱਬ ਨੂੰ ਲਾਂਭੇ ਵੀ ਦਿੰਦਾ, ਪਤਾ ਨਹੀਂ ਰੱਬ ਦਾ ਸਾਡੇ ਨਾਲ ਕੀ ਵੈਰ ਹੈ, ਸਾਡਾ ਤਾਂ ਰੱਬ ਹੀ ਵੈਰੀ ਬਣਿਆ ਖੜਾ ਹੈ।
ਰੋਵਣ ਲਗਤ ਹੈ।
ਆਏ ਹਾਏ, ਸਾਡਾ ਰੱਬ ਵੈਰੀ, ਕਮਾਲ ਹੋ ਗਈ। ਇਹ ਹਾਲ ਹੈ ਨਾ। ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਨਾ ਕਰਿਆ ਕਰ। ਦੇਣ ਵਾਲਾ ਭੁੱਲ ਜਾਂਦਾ ਹੈ, ਦੇਣ ਵਾਲਾ ਯਾਦ ਰਹੇ ਫਿਰ ਫਿਰ ਤਾਂ ਕਹਿਣਾ ਕੀ ਹੈ, ਜਿਸ ਕੀ ਵਸਤ ਤਿਸ ਆਗੈ ਰੱਖੈ।
ਤਿਸ ਆਗੈ ਰੱਖੈ।
ਵੀ ਜਿਸ ਦੀ ਵਸਤੂ ਹੈ ਉਸ ਨੂੰ ਜਾਂ ਅੱਗੇ ਰੱਖਿਆ ਕਰ। ਜੋ ਪਰਮੇਸ਼ਰ ਨੇ ਬਖਸ਼ਿਸ਼ ਕੀਤੀ ਹੈ, ਪਰਮੇਸ਼ਰ ਨੂੰ ਅੱਗੇ ਰੱਖਣਾ ਹੈ। ਜਿਹਦੀ ਵਸਤ ਹੈ ਉਸ ਨੂੰ ਅੱਗੇ ਰੱਖਣਾ ਹੈ, ਉਹਦੀ ਯਾਦ ਨੂੰ ਮੂਹਰੇ ਰੱਖਣਾ ਹੈ। ਉਹ ਸਮਝ ਗਏ ਨਾ, ਜਿਸ ਕੀ ਵਸਤ ਤਿਸ ਆਗੈ ਰੱਖੈ, ਪ੍ਰਭ ਕੀ ਆਗਿਆ ਮਾਨੈ ਮੱਥੈ।
ਮਾਨੈ ਮਥੈ।
ਵੀ ਮੰਨ ਲਓ ਦਾਤ ਮਿਲੀ ਤਾਂ ਉਹਨੂੰ ਉਹਦੀ ਯਾਦ ਨੂੰ ਅੱਗੇ ਰੱਖਣਾ ਹੈ। ਜੇ ਮੰਨ ਲਓ ਕੋਈ ਦਾਤ ਚਲੀ ਵੀ ਗਈ, ਮੰਨ ਲਓ ਮਿਲੀਆਂ ਦਾਤਾਂ ਚੋਂ, ਤਾਂ ਵੀ ਉਹਦੀ ਆਗਿਆ ਨੂੰ ਸਿਰ ਮੱਥੇ ਮੰਨਣਾ ਹੈ ਵੀ ਇਹ ਵੀ ਤੁਹਾਡੀ ਆਗਿਆ, ਤੁਹਾਡਾ ਹੁਕਮ।
ਇਹ ਵੀ ਤੁਹਾਡੀ ਆਗਿਆ, ਪ੍ਰਭ ਕੀ ਆਗਿਆ ਮੰਨੈ ਉਸ ਤੇ ਚੌਗਣਾ
ਮੱਥੈ ਕਰੈ ਨਿਹਾਲ।
ਕਿਤੇ ਫਿਰ ਉਸ ਤੇ ਚੌਗਣਾ ਨਿਹਾਲ ਕਰ ਦਿੰਦਾ ਮਾਲਕ ਪਰਮੇਸ਼ਰ। ਉਸ ਤੇ ਚੌਗਣ ਕਹਿ ਰਿਹਾ ਵੀ ਜੇ ਕੁਛ ਮਿਲਦਾ ਤਾਂ ਵੀ ਤੇਰਾ ਸ਼ੁਕਰਾਨਾ, ਤੇਰੀ ਦਾਤ, ਉਹਦੀ ਯਾਦ ਨੂੰ ਮੂਹਰੇ ਰੱਖਣਾ। ਕੋਈ ਦਾਤ ਚਲੀ ਵੀ ਗਈ ਤਾਂ ਵੀ ਸਿਰ ਮੱਥੇ, ਤਾਂ ਵੀ ਸਿਰ ਮੱਥੇ ਮੰਨਣਾ ਵੀ ਠੀਕ, ਪ੍ਰਭ ਕੀ ਆਗਿਆ ਮੰਨੈ ਮੱਥੈ ਉਸ ਤੇ ਚੌਗਣ ਕਰੈ ਨਿਹਾਲ।
ਮੱਥੈ
ਨਾਨਕ ਸਾਹਿਬ ਸਦਾ ਦਇਆਲ।
ਸਦਾ ਦਾ
ਸੁਖਮਨੀ ਸਾਹਿਬ ਚ ਪੜ੍ਹਦੇ ਆ ਨਾ, ਇਦਾਂ ਮਾਲਕ ਸਦਾ ਹੀ ਦਿਆਲੂ ਹੈ। ਤੂੰ ਚੱਜ ਸਿੱਖ ਲਾ, ਚੱਜ ਸਿੱਖ ਲਾ। ਇਸ ਕਰਕੇ ਉਹਦੀ ਯਾਦ ਨੂੰ ਅੱਗੇ ਕਿਵੇਂ ਰੱਖਣਾ ਹੈ, ਬਾਣੀ ਸਮਝਾਇਆ ਆਪਾਂ ਨੂੰ ਵੀ ਮੰਨ ਲਓ ਆਪਾਂ ਸੌਣ ਲੱਗੇ ਆਂ, ਸੌਂਦੇ ਵਾਹ ਵਾਹ ਉੱਚ ਰਹੇ, ਸੌਂਦੇ ਵੀ ਵਾਹਿਗੁਰੂ ਵਾਹਿਗੁਰੂ, ਉੱਠਦੇ ਵੀ ਵਾਹ ਕਰੇਨ, ਸੁੱਤੇ ਉੱਠੇ ਉਹਦੀ ਯਾਦ ਨੂੰ ਮੂਹਰੇ ਰੱਖਣਾ।
ਕਰੇਨ।
ਜਿਹੇ ਪ੍ਰਸਾਦ ਸੁਖ ਸੇਜ ਸੋਈਜੈ, ਮਨ ਆਠ ਪਹਿਰ ਤਾ ਕਾ ਜਸ ਵੀ ਤੇਰੀ ਕਿਰਪਾ ਨਾਲ ਆਰਾਮ ਨਾਲ ਸੁੱਤਾ।
ਗਾਵੀਜੈ।
ਆ ਗਈ ਨਾ ਉਹਦੀ ਮੂਹਰੇ ਯਾਦ, ਉਹਦੀ ਆ ਗਈ, ਉਹਨੂੰ ਮੂਹਰੇ ਰੱਖ। ਆ ਗਿਆ ਨਾ ਮੂਹਰੇ, ਆ ਗਿਆ ਨਾ। ਜਿਹੇ ਜਿਹੇ ਪ੍ਰਸਾਦ ਸੁਖ ਸੇਜ ਸੋਈ, ਪਾਣੀ ਪੀਣ ਲੱਗੇ ਐ, ਉਹਦੀ ਯਾਦ ਨੂੰ ਮੂਹਰੇ ਕਰ ਲਾ।
ਸੋਈਜੈ।
ਜਿਹੇ ਪ੍ਰਸਾਦ ਪੀਵਹਿ ਸੀਤਲ ਜਲਾ, ਤੇਰੀ ਕਿਰਪਾ ਦੇ ਨਾਲ ਹੀ ਇਹ ਸੀਤਲ ਸਾਫ਼ ਪਾਣੀ ਪੀਂਦੇ ਹਾਂ।
ਜਲਾ।
ਪ੍ਰਸ਼ਾਦਾ ਛਕਿਆ, ਉਹਦੀ ਯਾਦ ਨੂੰ ਮੂਹਰੇ ਰੱਖ ਲਾ। ਜਿਹੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤੇ ਠਾਕੁਰ ਕਉ, ਹਾਜ਼ਮਾ ਵੀ ਦਰੁਸਤ ਰਹੂਗਾ।
ਖਾਹੀ ਰਖ ਮਨ ਮਾਹੀ।
ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਰੂਹਾਨੀਅਤ ਦਾ ਚੂਰਨ ਹੈ। ਹਾਂਜੀ, ਉਹਨੂੰ ਮੂਹਰੇ ਰੱਖ। ਇਹ ਤਾਂ ਸਮਝ ਗਏ ਨਾ ਸਾਰੀ ਅਸ਼ਟਪਦੀ ਪੜ੍ਹ ਲਏ ਤੁਸੀਂ, ਵੀ ਉਹਨੂੰ ਮੂਹਰੇ ਰੱਖਣਾ। ਜਿਹੇ ਪ੍ਰਸਾਦ, ਜਿਹੇ ਪ੍ਰਸਾਦ, ਜਿਹੇ ਜਿਹਦੀ ਕਿਰਪਾ ਨਾਲ, ਜਿਹਦੀ ਕਿਰਪਾ ਨਾਲ, ਤੇਰੀ ਕਿਰਪਾ ਨਾਲ ਸੌਂਦੇ ਆਰਾਮ ਨਾਲ, ਤੇਰੀ ਕਿਰਪਾ ਨਾਲ ਖਾਂਦੇ, ਤੇਰੀ ਕਿਰਪਾ ਨਾਲ ਘਰੇ ਸੁਖੀ ਵਸਦੇ ਹਾਂ। ਜਿਹੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ।
ਬਸਨਾ ਰਸਨਾ।
ਤਰੀਕੇ ਦੱਸੇ ਆ ਕਿਵੇਂ। ਸੋ ਇਦਾਂ ਮਾਲਕ ਪਰਮੇਸ਼ਰ ਨੂੰ ਅੱਗੇ ਰੱਖਣਾ ਹੈ, ਫਿਰ ਉਸ ਉਹ ਤਾਂ ਫਿਰ ਬਖਸ਼ਿਸ਼ ਹੀ ਬਖਸ਼ਿਸ਼ ਹੈ। ਇਸ ਕਰਕੇ ਮੇਰੀ ਮੇਰੀ ਦੇ ਸਾਗਰ ਚ ਨਾ ਡੁੱਬ, ਦਾਤੇ ਨੂੰ ਯਾਦ ਰੱਖੋ, ਪਰਮੇਸ਼ਰ ਨੂੰ ਯਾਦ ਰੱਖੋ, ਤਾਂ ਸ਼ੁਕਰਾਨਾ ਕਰਨਾ ਸਿੱਖ।